ਗੁਰਮੁਖ ਪਿਆਰਿਓ, ਮਹਾਰਾਜ ਦਾ ਵਚਨ ਹੈ ਦਸ਼ਮੇਸ਼ ਪਿਤਾ ਜੀ ਦਾ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਕਿ ਭਾਈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਸਾਡੀ ਦੇਹ ਜਾਣ ਕੇ ਮੰਨਣਾ ਹੈ। ਜੇ ਤੁਸੀਂ ਸਾਡੀ ਸੇਵਾ ਕਰਨੀ ਹੈ ਨਾ, ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਿਓ, ਤੁਹਾਨੂੰ ਸਾਡੀ ਸੇਵਾ ਕਰਨ ਦਾ ਉਨਾ ਹੀ ਫਲ ਮਿਲੇਗਾ ਗੁਰੂ ਗ੍ਰੰਥ ਸਾਹਿਬ ਸੇਵਾ ਕਰਨ ਦਾ, ਕਿਉਂਕਿ ਅਸੀਂ ਤੇ ਗੁਰੂ ਗ੍ਰੰਥ ਸਾਹਿਬ ਇੱਕੋ ਹੀ ਹਾਂ। ਪਰ ਅੱਜ ਦੇ ਲੋਕ, ਅੱਜ ਦੇ ਗੁਰਸਿੱਖ ਬਹੁਤ ਕੁਛ ਗਲਤ ਕਰ ਰਹੇ ਨੇ। ਜਿਵੇਂ ਹੁਣ ਐਸੀ ਲੋਕਾਂ ਦੀ ਮੱਤ ਮਾਰੀ ਗਈ ਹੈ ਗੁਰਮੁਖ ਪਿਆਰਿਓ, ਜਦੋਂ ਬਾਹਰ ਜਾਣ ਦੇ ਚੱਕਰ ਦੇ ਵਿੱਚ ਇੱਕ ਸਾਡੀ ਆਪਦੀ ਅੱਖੀਂ ਦੇਖਣ ਦੀ ਗੱਲ ਹੈ, ਨਾਲੇ ਆਪਦੇ ਆਪ ਨੂੰ ਉਹ ਸੰਤ ਕਹਾਉਂਦਾ ਸੀ, ਪਰ ਮੋਹ ਮਾਇਆ ਦੇ ਚੱਕਰ ਵਿੱਚ ਉਹਨੇ ਆਪਣੀ ਧੀ ਬਾਹਰਲੇ ਦੇਸ਼ ਭੇਜਣੀ ਸੀ ਤੇ ਉਹਨੇ ਨਕਲੀ ਵਿਆਹ ਕੀਤਾ। ਗੁਰੂ ਗ੍ਰੰਥ ਸਾਹਿਬ ਹਜ਼ੂਰੀ ਦੇ ਵਿੱਚ ਆਪਦੀ ਧੀ ਨੂੰ ਬਿਠਾ ਕੇ ਤੇ ਆਪਦਾ ਹੀ ਰਿਸ਼ਤੇਦਾਰ ਖਾਸ ਲਿਆ ਕੇ ਉਹਦੇ ਹਾਣ ਦਾ ਮੁੰਡਾ ਬਿਠਾ ਦਿੱਤਾ ਤੇ ਗ੍ਰੰਥੀ ਸਿੰਘ ਨੂੰ ਕਹਿ ਦਿੱਤਾ ਕਿ ਇਹ ਪ੍ਰੋਪੋਗੰਡਾ ਜਿਹਾ ਕਰਦੇ, ਦੇਖਣ ਵਿੱਚ ਆ ਜਾਵੇ ਕਿ ਇਹਨਾਂ ਦੋਨਾਂ ਦੀ ਮੈਰਿਜ ਹੋਈ ਹੋਈ ਹੈ। ਦੇਖੋ ਗੁਰਮੁਖ ਪਿਆਰਿਓ, ਨਾਲੇ ਅੰਮ੍ਰਿਤਧਾਰੀ ਸੀ ਉਹ। ਫਿਰ ਆਪਾਂ ਮੰਨਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਗਟ ਨੇ, ਜ਼ਾਹਰ ਨੇ, ਹਾਜ਼ਰਾ ਹਜ਼ੂਰ ਨੇ। ਸੋ ਸਲਾਮ ਜਵਾਬ ਦੋਵੇਂ ਕਰੇ ਮੁੰਢੋਂ ਕੁੱਥਾ ਜਾਏ, ਨਾਲੇ ਸਲਾਮ ਕਰਦਾ, ਨਾਲੇ ਗੱਲ ਨੂੰ ਜਵਾਬ ਦਿੰਦਾ, ਭਾਵ ਨਾਲੇ ਗਲਤ ਚੱਲਦਾ। ਸੀਸ ਨਵਾਇਆ ਕਿਆ ਥੀਐ ਜਾਂ ਰਿੱਧਕ ਸੁਧੇ ਜਾਏ। ਕੱਲਾ ਸੀਸ ਨਵਾਉਣ ਨਾਲ ਨਹੀਂ, ਭੈ ਵੀ ਮੰਨਣਾ, ਡਰ ਵੀ ਮੰਨਣਾ, ਪ੍ਰੇਮ ਵੀ ਕਰਨਾ ਗੁਰਮੁਖ ਪਿਆਰਿਓ। ਸੋ ਪ੍ਰਤੱਖ ਜਿਨ੍ਹਾਂ ਨੇ ਮੰਨਿਆ ਉਹਨਾਂ ਵਿੱਚੋਂ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼ ਮਹਾਰਾਜ ਜੀ, ਉਹਨਾਂ ਨੇ ਪ੍ਰਤੱਖ ਮੰਨਿਆ। ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਜਮਾ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਮੰਨਦੇ।
ਇੱਕ ਵਾਰ ਉਹਨਾਂ ਨੇ ਕਿਸੇ ਆਪਦੇ ਨਾਲ ਦੇ ਸੇਵਾਦਾਰ ਨੂੰ ਕਹਿ ਦਿੱਤਾ ਕਿ ਭਾਈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਤੂੰ ਕਰ। ਪਹਿਲਾਂ ਰਾਮਪੁਰ ਖੇੜਿਆਂ ਵਾਲੇ ਮਹਾਂਪੁਰਸ਼ ਜੀ ਕਰਦੇ ਹੁੰਦੇ ਸੀ ਆਪ ਖੁਦ ਰੋਜ਼। ਇੱਕ ਦਿਨ ਆਪਦੇ ਨਾਲ ਦੇ ਰਹਿੰਦੇ ਸੇਵਾਦਾਰ ਨੂੰ ਕਹਿ ਦਿੱਤਾ, ਪ੍ਰੇਮੀ ਨੂੰ ਕਹਿ ਦਿੱਤਾ। ਭਾਵੇਂ ਕਿ ਸੰਤ ਮਹਾਂਪੁਰਸ਼ ਆਪਦੇ ਆਪ ਨੂੰ ਨਾ ਸੰਤ ਕਹਾਉਂਦੇ ਸੀ, ਨਾ ਕੋਈ ਵੱਡੇ ਬ੍ਰਹਮ ਗਿਆਨੀ ਕਹਾਉਂਦੇ ਸੀ, ਪਰ ਉਹਨਾਂ ਦੀ ਰਹਿਣੀ ਬਹਿਣੀ ਸਭ ਕੁਝ ਦੇਖ ਕੇ ਲੋਕ ਸੰਗਤ ਉਹਨੂੰ ਬਹੁਤ ਪਿਆਰ ਕਰਦੇ, ਸਭ ਕੁਛ ਉਹਨਾਂ ਨੂੰ ਜਾਣਦੇ ਸੀਗੇ। ਸੋ ਜਦੋਂ ਉਹਨਾਂ ਦੇ ਨਾਲ ਦੇ ਪ੍ਰੇਮੀ ਨੇ ਇੱਕ ਦਿਨ ਪ੍ਰਕਾਸ਼ ਕੀਤਾ ਦਰਬਾਰ ਸਾਹਿਬ ਦੇ ਵਿੱਚ, ਤਾਂ ਪ੍ਰਕਾਸ਼ ਕਰਨ ਵੇਲੇ ਜਿਹੜੀ ਮਹਾਰਾਜ ਦੀਆਂ ਆਪਾਂ ਬਰਾਬਰ ਪਲਕਾਂ ਲਾਉਂਦੇ ਹਾਂ, ਰੁਮਾਲੇ ਦੇ ਨਾਲ ਪਲਕਾਂ ਹੁੰਦੀਆਂ ਨੇ, ਉਹ ਪਲਕਾਂ ਸਜਾਉਣ ਵੇਲੇ, ਲਗਾਉਣ ਵੇਲੇ ਪਲਕ ਵਿੱਚ ਵਲ ਪੈ ਗਿਆ, ਵੱਟ ਪੈ ਗਿਆ। ਤਾਂ ਜਦੋਂ ਦੂਸਰੇ ਦਿਨ ਅੰਮ੍ਰਿਤ ਵੇਲੇ ਮਹਾਂਪੁਰਸ਼ ਸਮਾਧੀ ਵਿੱਚ ਬੈਠੇ, ਭਜਨ ਵਿੱਚ ਬੈਠੇ, ਤਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਹੋਏ। ਗੁਰੂ ਅਰਜਨ ਦੇਵ ਮਹਾਰਾਜ ਦੇ ਜਦੋਂ ਦਰਸ਼ਨ ਹੋਏ ਸੰਤਾਂ ਨੂੰ, ਰਾਮਪੁਰ ਖੇੜੇ ਵਾਲੇ ਮਹਾਂਪੁਰਸ਼ਾਂ ਨੂੰ, ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੱਖ ਵਿੱਚ ਲਾਲੀ ਸੀ, ਅੱਖ ਨੂੰ ਸੋਜਸ਼ ਵੀ ਆਈ ਹੋਈ ਸੀ। ਤਾਂ ਬੇਨਤੀ ਕੀਤੀ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼ਾਂ ਨੇ ਕਿ ਮਹਾਰਾਜ ਜੀ, ਗੁਰੂ ਜੀ, ਸਤਿਗੁਰੂ ਜੀਓ, ਆਪ ਦੇ ਦਰਸ਼ਨ ਪਹਿਲਾਂ ਵੀ ਹੁੰਦੇ ਨੇ, ਪਰ ਅੱਜ ਆਪ ਦੇ ਅੱਖ ਵਿੱਚ ਇਹ ਲਾਲੀ, ਇਹ ਸੋਜਸ਼ ਕਿਉਂ ਹੈ? ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਭਾਈ ਪੁਰਸ਼ਾ, ਤੂੰ ਸਾਨੂੰ ਗੁਰੂ ਗ੍ਰੰਥ ਸਾਹਿਬ ਦਾ ਰੂਪ ਮੰਨਦਾ, ਗੁਰੂ ਗ੍ਰੰਥ ਸਾਹਿਬ ਨੂੰ ਦੇਹ ਮੰਨਦਾ ਸਾਡੀ, ਪਰ ਜਿਹੜਾ ਦੇਹ ਜਾਣ ਕੇ ਪੂਰਨ ਤੌਰ 'ਤੇ ਸਾਡਾ ਸਤਿਕਾਰ ਕਰਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਤੇ ਸਾਨੂੰ ਫਰਕ ਨਹੀਂ ਸਮਝਦਾ, ਭੇਦਭਾਵ ਨਹੀਂ ਸਮਝਦਾ ਸਾਡੇ ਸਰੀਰਾਂ ਵਿੱਚ ਅਤੇ ਗੁਰੂ ਗ੍ਰੰਥ ਸਾਹਿਬ ਵਿੱਚ, ਉਹਨਾਂ ਨੂੰ ਅਸੀਂ ਪੂਰਨ ਤੌਰ 'ਤੇ ਉਹੀ ਰੂਪ ਦਿਖਾਉਂਦੇ ਹਾਂ। ਇਹ ਸਾਡੀ ਅੱਖ ਵਿੱਚ ਇਸ ਕਰਕੇ ਲਾਲੀ ਹੈ, ਸੋਜਸ਼ ਹੈ ਕਿ ਜਿਹੜੇ ਸੇਵਾਦਾਰ ਨੂੰ ਕੱਲ੍ਹ ਤੂੰ ਲਾਇਆ ਸੀਗਾ ਸੇਵਾ ਕਰਨ, ਉਹਨੇ ਪਲਕ ਲਾਉਣ ਵੇਲੇ ਵੱਟ ਪਾ ਦਿੱਤਾ, ਅਗੜੀ ਦੁਗੜੀ ਲਾ ਦਿੱਤੀ ਪਲਕ। ਸੋ ਜੇ ਤੂੰ ਸਾਨੂੰ ਪ੍ਰਗਟ ਗੁਰਾਂ ਕੀ ਦੇਹ ਮੰਨਿਆ ਗੁਰੂ ਗ੍ਰੰਥ ਸਾਹਿਬ ਨੂੰ, ਫਿਰ ਅੱਖ ਵਿੱਚ, ਪਲਕ ਵਿੱਚ ਸਾਡੇ ਉਹ ਜਿਹੜੀ ਵੱਟ ਪਏ ਹੋਏ ਸੀਗੇ ਉਹ ਰੜਕਦੇ ਨੇ, ਪਲਕ ਸਹੀ ਨਹੀਂ ਲਾਈ ਗਈ। ਭਾਈ ਹੁਣ ਰੋਜ਼ ਸੇਵਾ ਤੂੰ ਆਪ ਕਰਿਆ ਕਰ।
ਇਹ ਗੱਲ ਸੁਣ ਕੇ ਮਹਾਂਪੁਰਸ਼ਾਂ ਦੀ ਅੱਖਾਂ ਵਿੱਚੋਂ ਨੀਰ ਚੱਲਣ ਲੱਗ ਪਿਆ। ਮਾਫੀਆਂ ਮੰਗੀਆਂ, ਮਹਾਰਾਜ ਮੈਨੂੰ ਮਾਫ ਕਰਿਓ, ਮੈਂ ਗਲਤੀ ਕਰ ਬੈਠਾ। ਸੋ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਮੰਨਿਆ ਨਾ, ਪ੍ਰਗਟ ਉਹਨਾਂ ਨੂੰ ਹੋ ਕੇ ਵੀ ਦਿਖਾਉਂਦੇ ਨੇ ਗੁਰਮੁਖ ਪਿਆਰਿਓ। ਇਸ ਤਰ੍ਹਾਂ ਕਰਕੇ ਸੰਤ ਮਹਾਂਪੁਰਸ਼ ਕਮਾਈ ਵਾਲੇ ਉਹ ਗੁਰੂ ਨੂੰ ਪ੍ਰਗਟ ਕਰ ਲੈਂਦੇ ਨੇ। ਸਾਰੀ ਪ੍ਰੇਮ ਦੀ ਖੇਡ ਹੈ। ਜਿਹੜੇ ਕਹਿੰਦੇ ਨੇ ਇਹ ਤਾਂ ਐਂ ਹੈ ਜੀ, ਵਾਹ ਹੈ ਜੀ, ਉਹਨਾਂ ਵਾਸਤੇ ਕਾਗਜ਼ ਨੇ, ਉਹਨਾਂ ਵਾਸਤੇ ਐਵੇਂ ਹੀ ਹੈ। ਜਿਨ੍ਹਾਂ ਨੇ ਪ੍ਰਤੱਖ ਤੌਰ 'ਤੇ ਮੰਨਿਆ ਉਹਨੂੰ ਪ੍ਰਤੱਖ ਫਿਰ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਿਖਾਉਂਦੇ ਵੀ ਨੇ ਉਸ ਤਰ੍ਹਾਂ ਦੀ ਖੇਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।